ਅੱਜ ਇਹ ਤੁਹਾਨੂੰ ਇਹ ਜਿਹੜੇ ਨਿਊ ਚੈਨਲਾਂ ਥਰੂ ਸਾਨੂੰ ਇਹ ਪਤਾ ਲੱਗਾ ਕਿ ਉਹਨਾਂ ਨੂੰ ਜਲੰਧਰ ਪੁਲਿਸ ਨੇ ਗ੍ਰਿਫਤਾਰ ਕੀਤਾ ਉਹ ਕੱਲ ਇਥੋਂ तकरीबन 1 1 ਵਜੇ ਦੇ ਲੱਗੇ ਜਾਂ 12 12 ਤੋਂ 1 ਵਜੇ ਗਏ ਇਥੋਂ ਘਰੋਂ ਇਥੇ ਰਹਿ ਗਿਆ ਜਾਣ ਵਾਸਤੇ ਗਏ ਸੀ ਤੇ ਉਹ ਜਲੰਧਰ ਜਾਂ ਉਥੋਂ ਅੱਗੇ ਕਿੱਦਾਂ ਪਹੁੰਚ ਗਏ ਤੇ ਇਹ ਜੇ ਸਾਡੇ ਵਾਸਤੇ ਵੀ ਜਾਣਕਾਰੀ ਸਾਨੂੰ ਤੇ ਇਹ ਲੱਗ ਰਿਹਾ ਕਿ ਉਹਨਾਂ ਨੇ ਇੱਕ ਅੱਜ ਤੇ ਬਾਗਾ ਪੁਰਾਣਾ ਇੱਕ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਮਾਰ ਸੀਗਾ ਉਹਦੇ ਵਿੱਚ ਵੀ ਉਹਨਾਂ ਪਾਗ ਲੈਣਾ ਸੀ ਸ਼ਾਇਦ ਉਹ ਕਿਸੇ ਆਪਣੇ ਸੰਗੀ ਸਾਥੀ ਨੂੰ ਇਧਰ ਉਧਰ ਕਹਿਣ ਵਾਸਤੇ ਵੀ ਗਏ ਹੋਣ ਕੱਲ ਵਾਸਤੇ ਤੇ ਉਹਨਾਂ ਉਹ ਚੀਜ਼ਾਂ ਨੂੰ ਰੋਕਣ ਵਾਸਤੇ ਜਾਂ ਸਾਡੇ ਪਰਿਵਾਰ ਦੀirdar ਕੁਸ਼ੀ ਕਰਨ ਵਾਸਤੇ ਅਮਰਤਪਾਲ ਨੂੰ ਜਿਹੜੇ ਬਦਨਾਮ ਕਰਨ ਵਾਸਤੇ ਕਿ ਜੋ ਅਮਰਤਪਾਲ ਦੀ ਜਾਂ ਸਰਬਜੀਤ ਦੀ ਜਿੱਤ ਹੋਈ ਆ ਮੇਰੇ ਖਿਆਲ ਅਕਿ ਪੰਜਾਬ ਰੋਧੀ ਸ਼ਕਤੀਆਂ ਨੂੰ ਉਹ ਬਰਦਾਸ਼ਤ ਨਹੀਂ ਹੋ ਰਹੀ ਤੇ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਬਦਨਾਮ ਕਰਕੇ ਇਹੋ ਜਿਹੇ ਹਾਲਾਤ ਪੈਦਾ ਕਰਕੇ ਕਿ ਇੱਕ ਤੋਂ ਬਾਹਰ ਨਾ ਸਕਣ ਤੇ ਦੂਜਾ ਇਹ ਜਿਹੜਾ ਕਿ ਜਿਹੜਾ ਜਿਹੜਾ ਉਹਨਾਂ ਦਾ ਮਿਸ਼ਨ ਹੈ ਉਹਨੂੰ ਕਿਸ ਤਰੀਕੇ ਨਾਲ ਫੇਲ ਕੀਤਾ ਜਾ ਸਕੇ ਤੇ ਇਹ ਜਿਹੜੀਆਂ ਚੀਜ਼ਾਂ ਕਿ ਨਸ਼ੇ ਦੇ ਵਿਰੋਧ ਕੰਮ ਕਰਨ ਵਾਲਿਆਂ ਦੇ ਉੱਪਰ ਹੀ ਨਸ਼ੇ ਦੇ ਕੇਸ ਪਾਉ ਇਹ ਤਾਂ ਬਹੁਤ ਮੇਰੇ ਖਿਆਲ ਘਣਾਉਣੀ ਹਰਕਤ ਹੈ ਇਹਨਾਂ ਦੀ ਤੇ ਇਹ ਇਹੋ ਜੀਆਂ ਚੀਜ਼ਾਂ ਤੋਂ ਹੁਣ ਲੋਕ ਸचेਤ ਆ ਮੇਰੇ ਖਿਆਲੇ ਲੋਕਾਂ ਨੂੰ ਪਤਾ ਹੈ ਕਿ ਸਰਕਾਰਾਂ ਜਾਂ ਇਹ ਪੁਲਿਸ ਕਿਹੜੇ ਤਰੀਕੇ ਨਾਲ ਝੂਠੇ ਕੇਸ ਅ ਪਹਿਲਾਂ ਵੀ ਦਰਜ ਕਰਦੀ ਆ ਅ ਕਈਆਂ ਦਿਨਾਂ ਤੋਂ ਸਾਨੂੰ ਅੱਗੇ ਵੀ ਸ਼ਿਕਾਇਤਾਂ ਮਿਲ ਰਹੀਆਂ ਕਿ ਜਿਨ੍ਹਾਂ ਦੇ ਪੁਰਾਣੇ ਕੋਈ ਚਿਰ ਚਿਰ ਦੇ ਵੀ ਕੇਸ ਸੀ ਸੀ ਉਹਨਾਂ ਨੂੰ ਵੀ ਦੁਬਾਰਾ ਬੁਲਾਇਆ ਜਾ ਰਿਹਾ ਕਿ ਤੁਸੀਂ ਤੁਹਾਡੀ ਇਨਕੁਆਰੀ ਹੋਣੀ ਆ ਤੁਸੀਂ ਆਪਣੇ ਪਾਸਪੋਰਟ ਦੀਆਂ ਕਾਪੀਆਂ ਜਮ੍ਹਾਂ ਕਰਾਓ ਕੁਝ ਐਸਾ ਇਦਾਂ ਦੇ ਇਦਾਂ ਦੇ ਕਰਕੇ ਲੋਕਾਂ 'ਚ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਤੇ ਇਹ ਮੇਰੇ ਖਿਆਲੇ ਇਹ ਵੀ ਉਸੇ ਕੜੀ ਦਾ ਇੱਕ ਸਾਜ਼ਿਸ਼ ਆ ਸ਼ਿਜੰਦ ਚੜਿਆ ਵੀ ਜਿਹੜਾ ਇਹਨਾਂ ਨੂੰ ਸਿਖਾ ਨੂੰ ਬਦਨਾਮ ਕਰਕੇ ਪੂਰੀ ਦੁਨੀਆ 'ਚ ਇਹ ਚੀਜ਼ਾਂ ਤੋਂ ਜਿਹੜੋ ਆਪਣੇ ਹੱਕਾਂ ਦੀ ਜਿਹੜਾ ਰਾਜਸਥਾਨ 'ਚ ਪਿੱਛੇ ਜੇ ਹੋਈ ਘਟਨਾ ਉਹ ਟੇਨਰ ਪਾਰਟੀ ਮਾਨੇ ਉੱਪਰ ਦੇਸ਼ ਧਰੋਹ ਦਾ ਪਰਚਾ ਦਰਜ ਕਰਨਾ ਮੇਰਾ ਖਿਆਲ ਹੈ ਕਿ ਸਾਰੇ ਸਾਡੇ ਸਿੱਖ ਕਮਿਊਨਿਟੀ ਦੇ ਖਿਲਾਫ ਬਹੁਤ ਵੱਡੇ ਇੱਕ ਉਹਨਾਂ ਨੂੰ ਪੂਰੀ ਦੁਨੀਆ 'ਚ ਬਦਨਾਮ ਕਰਨ ਵਾਸਤੇ ਇਹੋ ਜਿਹੀਆਂ ਚੀਜ਼ਾਂ ਸਾਰੀਆਂ ਕੀਤੀਆਂ ਜਾ ਰਹੀਆਂ ਭਾਈ ਹਮ ਜਿਹੜੇ ਹੱਥ ਨਹੀਂ ਉਹ ਸਸਤ ਸਸਤਵਧਾਰੀ ਨਹੀਂਗੇ ਉਹ ਨਾਰਮਲ ਲੇਕਿਨ ਉਹ ਵੀ ਆਮ ਹੋ ਤੁਸੀਂ ਦੇਖਿਆ ਕਿ ਚੋਣ ਪ੍ਰਚਾਰਚੀ ਵਿਚਰਦੇ ਰਹੇ ਹੁਣ ਵੀ ਉਹ ਪਰਸੋਂ ਵੀ ਉਹ ਇੱਕ ਪ੍ਰੋਗਰਾਮ ਟੈਂਡ ਕਰਕੇ ਆਏ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਤੋਂ ਸਾਡੇ ਪਰਿਵਾਰ ਨੂੰ ਵੀ ਲੋਕਾਂ ਨਾਲ ਸਾਡਾ ਮੇਲ ਜੋਲ ਜਾਂ ਲੋਕਾਂ ਨੂੰ ਪਿਆਰ ਦੇ ਰਿਹਾ ਉਹਦੇ ਵਿੱਚ ਕੋਈ ਇਹੋ ਜਿਹਾ ਚੀਜ਼ ਕਰਕੇ ਤੇ ਲੋਕਾਂ ਨੂੰ ਤੋੜਿਆ ਜਾਵੇ ਤੇ ਜਿਹੜਾ ਉਹਨਾਂ ਦਾ ਮਿਸ਼ਨ ਹੈ ਉਹਨੂੰ ਕੀ ਕੀਤਾ ਜਾ ਫਿਰ ਸਰਕਾਰ ਦੇ ਜੋ ਕੁਛ ਮਰਜ਼ੀ ਮੇਰੇ ਤੋਂ ਲੱਗਦਾ ਕਿ ਉਹ ਭਵੇਂ ਉਹ ਕਾਨੂੰ ਸਵੇਰੇ ਖਬਰ ਆ ਜੇ ਕੋਈ ਨਾ ਕੋਈ ਹਥਿਆਰ ਬਰਾਮਦ ਹੋ ਗਏ ਉਹ ਹੋ ਗਿਆ ਕਿਉਂਕਿ ਸਰਕਾਰ ਕੋ ਬਸੇਰੇ ਸਾਹਦੇ ਜਦੋਂ ਪੁਲਸ ਕੋ ਪੁਲਸ ਦਾ ਅੱਗੇ ਕਰਦਾਰ ਪਹਿਲਾਂ ਤੋਂ ਤੁਸੀਂ ਦੇਖ ਰਹੇ ਹੋ ਕਿ ਕਿਦਾਂ ਦਾ ਉਹ ਜੇ ਨਿਰਪੱਖ ਕੰਮ ਤੇ ਕਦੀ ਕਰਦੀ ਨਹੀਂ ਉਹ ਪੋਲਿਟੀਕਲ ਦਬਾਅ ਚ ਰਹਿੰਦੀ ਹਮੇਸ਼ਾ ਜਾਂ ਡਰਗ ਮਾਫੀ ਦੇ ਦਬਾਅ ਚ ਤੇ ਉਹ ਇਸੇ ਕਰਕੇ ਪੰਜਾਬ ਚ ਨਸ਼ਾ ਜਾਂ ਜਿਹੜੇ ਜਿਹੜੀ ਲਾ ਲਾ ਐਂਡ ਆਰਡਰ ਦੀ ਸਮੱਸਿਆ ਹਰ ਜਗ੍ਹਾ ਤੇ ਇਹੋ ਜਿਹਾ ਵਾਪਰ ਰਿਹਾ ਕਿ ਸਰਕਾਰ ਉਹ ਉਹਨਾਂ ਉਹਨਾਂ ਦੇ ਜਿਹੜੇ ਨਸ਼ਾ ਮਾਫੀਆ ਵਾਜਾਂ ਸਰਕਾਰ ਦੇ ਇਹੋ ਜਿਹੇ ਗਲਤ ਜਿਹੜੀਆਂ ਨੀਤੀਆਂ ਵਾਂ ਉਹਨਾਂ ਦੇ ਜਿਹੜਾ ਵੀ ਕੋਈ ਵਿਰੋਧ ਕਰਦਾ ਉਹ ਤੇ ਪਰਚੇ ਦਰਜ ਕਰੋ ਤੇ ਉਹਨਾਂ ਨੂੰ ਉਹ ਉਹਨਾਂ ਦੇ ਆਪਣੇ ਰਸਤੇ ਚੋਂ ਸਾਈਡ ਕਰਨ ਦੀ ਕੋਸ਼ਿਸ਼ ਇਹ ਇਹ ਤੇ ਹੁਣ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਨੇ ਇਹ ਚੀਜ਼ ਕੀਤੀ ਹੈ ਕਿ ਹੁਣ ਗ੍ਰਿਫਤਾਰ ਦੇ ਕੀਤਾ ਉਹਨਾਂ ਨੇ ਪਰ ਇਹ ਚੀਜ਼ ਹੈ ਕਿ ਮੈਨੂੰ ਲੱਗਦਾ ਕਿ ਉਹਨਾਂ ਨੂੰ ਇਹ ਇਹੋ ਜੇ ਹੋਰ ਕਿਸੇ ਚ ਮੇਰੇ ਖਿਆਲ ਜਾਂ ਪਹਿਲਾਂ ਵੀ ਸਾਨੂੰ ਕਿਹਾ ਜਾ ਰਿਹਾ ਸੀ ਕਿ ਇਹਨਾਂ ਨੂੰ ਤੁਸੀਂ ਜਾਂ ਚੋਣ ਪ੍ਰਚਾਰ ਜਾਂ ਇਹੋ ਜੀਆਂ ਚੀਜ਼ਾਂ ਤੋਂ ਰੋਕੋ ਨਹੀਂ ਤੇ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਤੇ ਉਹਨਾਂ ਦੇ ਮੇਰੇ ਖਿਆਲੇ ਕੋ ਜਦੋਂ ਅਮਰਤਪਾਲ ਨੂੰ ਫੜਿਆ ਉਹ ਵੀ ਇੱਕ ਉਹਨਾਂ ਤੇ ਤਰਚਾਏ ਜਿਤ ਤੱਕ ਇਹਨਾਂ ਨੇ ਦਰਜ ਕਰਕੇ ਰੱਖਿਆ ਹੋਇਆ ਤੇ ਇਹ ਚੀਜ਼ ਹੈ ਕਿ ਜਦੋਂ ਵੀ ਕਿਸੇ ਬੰਦੇ ਨੂੰ ਕਿਸੇ ਰਾਤ ਨੂੰ ਟੋਣ ਵਾਸਤੇ ਉਹ ਜਿਹੜਾ ਪੁਰਾਣੇ ਕੋਈ ਲੰਮੇ ਟਾਈਮ ਦੇ ਵੀ 10 10 20 20 ਸਾਲ ਦੇ ਕੇਸ ਵੀ ਉਹ ਉਹਨਾਂ ਨੂੰ ਵੀ ਬਾਹਰ ਲਿਆ ਕੇ ਤੇ ਲੋਕਾਂ ਨੂੰ ਡਰਾ ਡਰਾ ਤਮਕਾ ਕੇ ਜਿਹੜਾ ਉਹ ਕੇਸੇ ਲਹਿਰ ਨਾਲ ਜੁੜਦੇ ਆ ਜਾਂ ਜੋ ਹੁਣ ਵੀ ਜਿਹੜਾ ਇਹਨਾਂ ਅਮਰਤਪਾਲ ਨੂੰ ਵੋਟਾਂ ਪਈਆਂ ਉਹਨਾਂ ਨੂੰ ਬਹੁਤਿਆਂ ਨੂੰ ਇਹ ਧਮਕੀਆਂ ਆ ਰਹੀਆਂ ਜੀ ਤੁਸੀਂ ਤੁਹਾਡੇ ਨਾਲ ਐ ਕਰ ਦਾਂਗੇ ਤੁਹਾਡੇ ਤੇ